ਬਠਿੰਡਾ ਦੇ ਨੇੜਲੇ ਪਿੰਡ ਜੋਧਪੁਰ ਦੇ ਨਜ਼ਦੀਕ ਲੱਖਾਂ ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਪਤਾ ਲੱਗਾ ਹੈ ਕਿ ਪੈਟਰੋਲ ਪੰਪ ਦਾ ਕਰਿੰਦਾ ਮੋਟਰਸਾਈਕਲ ਤੇ ਕੈਸ਼ ਲੈ ਕੇ ਦੂਸਰੇ ਪੈਟਰੋਲ ਪੰਪ ਤੇ ਜਾ ਰਿਹਾ ਸੀ, ਤਾਂ ਜੋਧਪੁਰ ਤੋਂ ਜੱਸੀ ਪਾਉਂ ਵਾਲੀ ਦੇ ਵਿਚਕਾਰ ਕੁਝ ਨਕਾਬਪੋਸ਼ ਲੁਟੇਰਿਆਂ ਨੇ ਉਸ ਨੂੰ ਘੇਰ ਲਿਆ ਤੇ ਉਸ ਦਾ ਕੈਸ਼ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ। ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਥਾਣਾ ਸਦਰ ਦੀ ਪੁਲਿਸ ਅਤੇ ਡੀਐਸਪੀ ਰਾਜੇਸ਼ ਸ਼ਰਮਾ ਮੌਕੇ ਤੇ ਪਹੁੰਚੇ। ਡੀਐਸਪੀ ਰਾਜੇਸ਼ ਸ਼ਰਮਾ ਨੇ ਕਿਹਾ ਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ, ਕਰਿੰਦੇ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੀ ਮਾਮਲਾ ਹੈ?
ਹਾਂ ਸਰ, ਕੀ ਕਹਿਣਾ ਚਾਹੋਗੇ?
ਕਿੰਨੇ ਲੋਕ ਸੀ?
ਲੁੱਟ ਹੋਈ ਹੈ ਜਿਹੜੀ ਪੰਜ ਲੱਖ ਦੀ।
ਕਿਵੇਂ ਲੁੱਟ ਹੋਈ ਹੈ?
ਅੱਜ ਇੱਕ ਇਤਲਾਹ ਆਈ ਸੀ, ਜੀਓ ਰਿਲਾਇੰਸ ਪੈਟਰੋਲ ਪੰਪ ਤੇ ਜੋਧਪੁਰ ਇੱਕ ਮੁੰਡਾ ਕੰਮ ਕਰਦਾ ਤਲਜਿੰਦਰ ਸਿੰਘ, ਕਰੀਬ ਪਿਛਲੇ ਦਸ ਸਾਲ ਤੋਂ।
ਕਿਹੜੀ ਕੰਪਨੀ ਦਾ ਮੁਲਾਜ਼ਮ ਸੀਗਾ?
ਇਹ ਕੈਸ਼ ਲੈ ਕੇ ਜਾ ਰਿਹਾ ਸੀਗਾ, ਤਾਂ ਫਾਟਕਾਂ ਤੋਂ ਪਹਿਲਾਂ ਦੋ ਬੰਦੇ, ਇੱਕ ਪਹਿਲਾਂ ਝਾੜੀਆਂ 'ਚ ਖੜ੍ਹੇ ਸੀ ਅਤੇ ਤਿੰਨ ਇੱਕ ਸਾਈਡ 'ਤੇ ਖੜ੍ਹੇ ਸੀਗੇ। ਉਹਨਾਂ ਨੇ ਉਹਨੂੰ ਪੈਪ ਤੇ ਰਾੜ ਲੋਹਾ ਮਾਰ ਕੇ ਅਤੇ ਇੱਕ ਕਣ ਕਹਿ ਰਿਹਾ ਵਾ ਅਤੇ ਮੂੰਹਾਂ ਬੰਨੇ ਹੋਏ ਸੀਗੇ, ਇਹ ਤੋਂ ਕੈਸ਼ ਲੈ ਕੇ ਚਲੇ ਗਏ ਆ। ਕਰੀਬ ਪੰਜ ਲੱਖ ਕੈਸ਼ ਕਹਿ ਰਿਹਾ ਵਾ। ਟੀਮਾਂ ਸਾਡੀਆਂ ਆ ਗਈਆਂ, ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਕਰ ਰਹੇ ਹਾਂ।
ਕਿਹੜੇ ਵਹੀਕਲ ਕਿਹੜੇ ਇਸਤੇਮਾਲ ਹੋਏ ਸਰ? ਹੁਣ ਤੱਕ ਇਨਫੋਰਮੇਸ਼ਨ ਕੀ ਆਈ ਤੁਹਾਡੇ ਕੋਲ?
ਨਹੀਂ, ਉਹ ਇਹਨੂੰ ਕਲੀਅਰ ਨਹੀਂ ਹੈ ਕਿਉਂਕਿ ਕਰ ਪੈਂਦੀ ਹੈ, ਝਾੜੀਆਂ ਹੈਗੀਆਂ ਨੇ, ਇਹਨੂੰ ਪਤਾ ਨਹੀਂ ਲੱਗਿਆ। ਇਹ ਡਰਦਾ ਮਾਰਾ ਪਿਛਲੇ ਪਾਸੇ ਨੂੰ ਉਲਟ ਪਾਸੇ ਨੂੰ ਭੱਜ ਗਿਆ ਅਤੇ ਦੂਜੇ ਪਾਸੇ ਨਿਕਲ ਗਏ।
ਸਰ, ਕਿਹੜੀ ਕੰਪਨੀ ਦਾ ਪੰਪ ਸੀ, ਕਿੱਥੇ ਲੈ ਕੇ ਚੱਲੇ ਸੀ ਪੈਸੇ?
ਇਹ ਰਿਲਾਇੰਸ ਦਾ ਸੀਗਾ ਜੀ। ਇਹ ਅੱਗੇ ਪੰਪ ਇਹਨਾਂ ਦਾ ਇੱਕ ਹੋਰ ਆ, ਦੂਜੇ ਪੰਪ 'ਤੇ ਉਧਰ ਨੂੰ ਜਾ ਰਿਹਾ ਸੀਗਾ ਇਹਨਾਂ। ਕੱਲ੍ਹ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ।
ਕੋਈ ਰਾ- ਰਾੜਾ ਵਗੈਰਾ, ਕੋਈ ਰਾੜਾ ਵਗੈਰਾ ਵੱਜਿਆ, ਕੋਈ ਜ਼ਖਮੀ ਵੀ ਹੋਇਆ ਜੀ?
ਇਹ ਕਹਿ ਰਿਹਾ, ਇਲਾਜ ਕਰ ਰਿਹਾ, ਇਹ ਤਾਂ ਮੈਡੀਕਲ ਵਗੈਰਾ ਕਰਾਵਾਂਗੇ ਜੀ ਆਪਾਂ ਜੀ। ਇਹਨੂੰ ਆਪਾਂ ਜਲਦੀ ਟਰੇਸ ਕਰ ਲਾਂਗੇ।
ਕਿਹੜੀ ਰੋਡ ਤੇ ਇਹ ਵਾਰਦਾਤ ਹੋਈ ਹੈ ਜੀ? ਇਹ ਕਿਹੜਾ ਏਰੀਆ ਇਹ?
ਇਹ ਥਾਣੇ ਸਦਰ ਦੀ ਹੈ ਜੀ, ਜੋਧਪੁਰ ਰਮਣਾ ਵਾਲੀ ਰੋਡ ਜਿਹੜੀ ਅੱਧ ਜਾਂਦੀ ਹੈ ਫਟਕਾਂ ਨੂੰ, ਉੱਥੇ ਵਾਰਦਾਤ ਹੋਈ ਆ ਜੀ।